ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਦਾ ਜੋ ਪ੍ਰੋਟੈਸਟ ਹੈ, ਇਹ ਕੇਂਦਰ ਸਰਕਾਰ ਦੇ ਖਿਲਾਫ ਅੱਜ ਮੁਹਿੰਮ ਸ਼ੁਰੂ ਕੀਤੀ ਹੈ ਕਿ ਪੰਜਾਬ ਦੇ ਪਾਣੀ, ਜਿਹੜਾ ਕਿ ਪੰਜਾਬ ਪਹਿਲੇ ਹੀ ਇਹਦਾ ਪਾਣੀ ਦਾ ਸਤਰ ਬਹੁਤ ਨੀਚੇ ਚਲਾ ਗਿਆ ਔਰ ਕੁਝ ਐਸੇ ਏਰੀਆ ਹਨ ਜਿੱਥੇ ਪਾਣੀ ਪੀਣ ਦੇ ਕਾਬਲ ਨਹੀਂ, ਲੇਕਿਨ ਸਾਡਾ ਹੱਕ ਖੋਹ ਕੇ ਕੇਂਦਰ ਦੀ ਸਰਕਾਰ ਬਹੁਤ ਹੀ ਧੱਕੇ ਦੇ ਨਾਲ, ਜ਼ਬਰਦਸਤੀ ਦੇ ਨਾਲ ਹਰਿਆਣਾ ਨੂੰ ਦੇਣਾ ਚਾਹ ਰਹੀ ਹੈ। ਔਰ ਮੈਂ ਸਮਝਣਾ ਕਿ ਇਹ ਬਹੁਤ ਹੀ ਬੇਇਨਸਾਫੀ ਦੀ ਗੱਲ ਹੈ ਕਿ ਪੰਜਾਬ ਦੇ ਲੋਕ ਔਰ ਕੇਂਦਰ ਦੀ ਸਰਕਾਰ ਜਿਹੜਾ ਉਹਨਾਂ ਨੂੰ ਇਹੋ ਜਿਹਾ ਵਤੀਰਾ ਜਿਹੜਾ ਨਹੀਂ ਅਪਣਾਉਣਾ ਚਾਹੀਦਾ ਕਿ ਮਤਰੇਆ ਰਵੱਈਆ ਜੋ ਅਪਣਾ ਰਹੀ ਹੈ। ਸੋ ਪੰਜਾਬ ਦੇ ਲੋਕਾਂ ਦਾ ਵੀ ਇਹਨੂੰ ਖਿਆਲ ਰੱਖਣਾ ਚਾਹੀਦਾ ਹੈ। ਇਹੋ ਜਿਹੇ ਭੇਦਭਾਵਪੂਰਨ ਜਿਹੜੇ ਫੈਸਲੇ ਹਨ, ਇਹ ਬਿਲਕੁਲ ਕੇਂਦਰ ਸਰਕਾਰ ਦੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅੱਜ ਸਾਰੇ ਬਟਾਲੇ ਦੇ ਆਮ ਆਦਮੀ ਪਾਰਟੀ ਦੇ ਵਰਕਰ ਔਰ ਲੀਡਰ ਸਾਹਿਬਾਨ ਅੱਜ ਕੇਂਦਰ ਸਰਕਾਰ ਦੇ ਖਿਲਾਫ ਅੱਜ ਮੁਜ਼ਾਹਰਾ ਕਰਨ ਵਾਸਤੇ ਆਏ ਹਨ, ਕਿਉਂਕਿ ਪਾਣੀ ਜਿਹੜਾ ਜ਼ਬਰਦਸਤੀ ਹਰਿਆਣਾ ਨੂੰ ਦਿੱਤਾ ਜਾ ਰਿਹਾ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ। ਅਗਰ ਵਾਧੂ ਪਾਣੀ ਹੋਏ ਤਾਂ ਕੋਈ ਗੱਲ ਹੋ ਸਕਦੀ ਹੈ, ਲੇਕਿਨ ਪੰਜਾਬ ਖੁਦ ਪਾਣੀ ਦੇ ਲਈ ਜੂਝ ਰਿਹਾ ਹੈ ਔਰ ਖੇਤੀਬਾੜੀ ਵਾਸਤੇ ਬਹੁਤ ਪਾਣੀ ਦੀ ਜ਼ਰੂਰਤ ਹੈ। ਸੋ ਇਸ ਕਰਕੇ ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਔਰ ਵਿਰੋਧਤਾ ਕਰਦੇ ਹਾਂ। ਪਾਣੀ ਦੀ ਇੱਕ ਇੱਕ ਬੂੰਦ ਜਿਹੜੀ ਹੈ ਪੰਜਾਬ ਦੀ, ਉਹ ਸਾਂਭ ਕੇ ਰੱਖੀ ਜਾਏਗੀ ਔਰ ਇੱਕ ਬੂੰਦ ਵੀ ਇਹੀ ਕਿਸੇ ਹੋਰ ਸਟੇਟ ਨੂੰ ਨਹੀਂ ਦਿੱਤੀ ਜਾਏਗੀ, ਜਿੰਨਾ ਚਿਰ ਉਹ ਪਾਣੀ ਸਰਪਲਸ ਨਹੀਂ ਹੁੰਦਾ।
ਅੱਜ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ ਦੀ ਅਗਵਾਈ ਹੇਠ ਇਕੱਠੇ ਹੋਏ ਹਾਂ ਔਰ ਇਹ ਜੋ ਸੈਂਟਰ ਦੀ ਰਾਜਨੀਤੀਆਂ ਜਿਹੜੀਆਂ ਨਵੀਆਂ ਅਪਣਾ ਰਹੇ ਨੇ, ਉੱਦਾਂ ਤੇ ਜ਼ੋਰ ਇਹਨਾਂ ਦਾ ਪਿਆ ਨਹੀਂ, ਬੜਾ ਇਹਨਾਂ ਨੇ ਧੱਕੇਸ਼ਾਹੀ ਕੀਤੀ ਕਿਸਾਨਾਂ ਦੇ ਨਾਲ। ਹੁਣ ਆ ਜਾ ਕੇ ਜਿਹੜੇ ਮੁੱਦੇ ਮੇਨ ਮੇਨ ਬਣਾ ਰਹੇ ਨੇ, ਇਹ ਪਾਣੀ ਦੇ ਉੱਤੇ ਚੱਲ ਰਹੇ ਨੇ। ਕਿਸਾਨਾਂ ਦੇ ਨਾਲ ਆਮ ਆਦਮੀ ਪਾਰਟੀ ਹਮੇਸ਼ਾ ਖੜੀ ਹੈ। ਸਰਦਾਰ ਭਗਵੰਤ ਮਾਨ ਜੀ ਨੇ ਬੜਾ ਮੂੰਹ ਤੋੜਵਾਂ ਜਵਾਬ ਜਿਹੜਾ ਵਾ ਹਰਿਆਣੇ ਨੂੰ ਦਿੱਤਾ, ਹਰਿਆਣੇ ਨੂੰ ਨਹੀਂ ਦਿੱਤਾ, ਇੱਕ ਹਿਸਾਬ ਦਾ ਇਹ ਪੂਰੇ ਬੀਜੇਪੀ ਨੂੰ ਦਿੱਤਾ ਹੈ। ਔਰ ਮੋਦੀ ਜਿਹੜੇ ਇਹ ਚੀਜ਼ਾਂ ਦੇ ਵਿੱਚ ਆ ਰਹੇ ਨੇ, ਇੰਨੀ ਗੰਦੀ ਰਾਜਨੀਤੀ ਦੇ ਉੱਤੇ ਉਤਰ ਰਹੇ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਇੱਕ ਇੱਕ ਬੂੰਦ ਪੰਜਾਬੀਆਂ ਵਾਸਤੇ ਹੈ। ਔਰ ਸਾਡੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਪੰਜਾਬ ਵਰਕਿੰਗ ਪ੍ਰੈਜ਼ੀਡੈਂਟ, ਬਹੁਤ ਹੀ ਜ਼ਿਆਦਾ ਸੀਰੀਅਸ ਨੇ ਇਸ ਮੁੱਦੇ ਨੂੰ ਵੀ ਲੈ ਕੇ ਔਰ ਸਾਰੀ ਸਟੇਟ ਦੇ ਛੋਟੀ ਛੋਟੀਆਂ ਤੋਂ ਵੱਡੇ ਵੱਡੇ ਚੀਜ਼ਾਂ ਦੇ ਉੱਤੇ ਵੀ ਵਰਕ ਕਰ ਰਹੇ ਨੇ। ਪੰਜਾਬ ਦਾ ਇਹ ਜਿਹੜੀ ਚੀਜ਼ ਆ, ਉਹ ਪੰਜਾਬ ਹੀ ਮਾਲਕ ਹੈ ਔਰ ਪੰਜਾਬ ਹੀ ਮਾਲਕ ਰਹੇਗਾ। ਇਹ ਸਾਰੀ ਜਨਤਾ ਜਿਹੜੀ ਆ, ਇਹ ਜਨਤਾ ਮਾਲਕ ਹੈ ਪੂਰੇ ਪੰਜਾਬ ਦੀ। ਇਹ ਸਾਰਾ ਜੋ ਹੱਕ ਆ, ਇਹ ਪੰਜਾਬ ਵਾਸੀਆਂ ਨੂੰ ਹੀ ਮਿਲੇਗਾ। ਇਹ ਜਿਹੜਾ ਪਾਣੀ ਦੀ ਗਲਤ ਗੱਲ ਉਹ ਕਰ ਰਹੇ ਨੇ, ਇਹ ਚੀਜ਼ਾਂ ਨਹੀਂ ਫਿਊਚਰ ਦੇ ਵਿੱਚ ਪੋਸਿਬਿਲਿਟੀਆਂ ਹੋਣਗੀਆਂ।
ਔਰ ਜਿੱਦਾਂ ਮੇਰੇ ਵੱਡੇ ਵੀਰ ਬਿੱਟੂ ਭਾਈ ਨੇ ਇਹ ਗੱਲ ਕਹੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁਣ ਕਿਸਾਨ ਭਾਈਚਾਰੇ ਵੀ ਇਹ ਚੀਜ਼ ਨੂੰ ਸਮਝਣ, ਇਹ ਬੀਜੇਪੀ ਵਾਲਿਆਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਪੈਣਾ ਵਾ। ਇਹ ਗੰਦੀ ਨੀਚ ਹਰਕਤ ਕਰਨ ਤੇ ਉਤਰੇ ਦੇ ਨੇ। ਬਹੁਤ ਬਹੁਤ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਆਪਣੇ ਸਤਿਕਾਰਯੋਗ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਐਮਐਲਏ ਬਟਾਲਾ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਇਕੱਠੇ ਹੋ ਕੇ ਕੇਂਦਰ ਦੀ ਸਰਕਾਰ ਦੇ ਖਿਲਾਫ, ਪੰਜਾਬ ਦਾ ਜੋ ਪਾਣੀ ਕੇਂਦਰ ਦੀ ਸਰਕਾਰ ਖੋਹ ਰਹੀ ਹੈ, ਉਹਦੇ ਖਿਲਾਫ ਇਕਜੁੱਟ ਹੋ ਕੇ ਧਰਨਾ ਦੇ ਰਹੇ ਹਾਂ। ਅਸੀਂ ਕਦੇ ਹੀ ਬਰਦਾਸ਼ਤ ਨਹੀਂ ਕਰਾਂਗੇ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਕੇਂਦਰ ਦੀ ਸਰਕਾਰ ਡਾਕਾ ਮਾਰੇ। ਅੱਜ ਬਹੁਤ ਹੀ ਘਿਨਾਉਣਾ ਚਿਹਰਾ ਬੀਜੇਪੀ ਸਰਕਾਰ ਦਾ ਨੰਗਾ ਹੋਇਆ ਹੈ। ਅੱਜ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਚਟਾਨ ਦੀ ਤਰ੍ਹਾਂ ਖਲੋ ਗਏ ਨੇ ਕਿ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਕਿਸਾਨਾਂ ਕੋਲੋਂ ਖੋਹ ਕੇ ਅਸੀਂ ਹਰਿਆਣੇ ਨੂੰ ਨਹੀਂ ਦੇਵਾਂਗੇ। ਪੰਜਾਬ ਦੇ ਕਿਸਾਨਾਂ ਦਾ ਹੱਕ ਬਣਦਾ, ਪੰਜਾਬ ਦੇ ਕਿਸਾਨਾਂ ਲਈ ਉਹ ਪਾਣੀ ਹੈ ਜਿਹੜਾ ਜ਼ਬਰਦਸਤੀ ਬੀਜੇਪੀ ਸਰਕਾਰ ਹਰਿਆਣੇ ਨੂੰ ਦੇਣਾ ਚਾਹੁੰਦੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ 21 ਮਈ ਤੋਂ 21 ਮਈ ਤੱਕ ਦਾ ਜੋ ਏਜੰਡਾ ਭਾਖੜਾ ਡੈਮ ਮੈਨੇਜਮੈਂਟ ਬੋਰਡ ਨੇ ਤੈਅ ਕੀਤਾ ਹੋਇਆ, ਉਹਦੇ ਵਿੱਚ ਜਿੰਨਾ ਪਾਣੀ ਹਰਿਆਣਾ ਸਰਕਾਰ ਨੂੰ ਦੇਣਾ ਸੀ, ਓਨਾ ਸਰਕਾਰ ਉਹ ਮਾਰਚ ਦੇ ਮਹੀਨੇ ਤੱਕ ਯੂਜ਼ ਕਰ ਚੁੱਕੀ ਹੈ। ਪਰ ਫਿਰ ਵੀ ਭਗਵੰਤ ਮਾਨ ਨੇ ਦਰਿਆਦਿਲੀ ਦਿਖਾਉਂਦੇ ਹੋਏ 4000 ਕਿਊਸਕ ਪਾਣੀ ਜਿਹੜਾ ਉਹਨਾਂ ਨੂੰ ਅਲੱਗਾ ਪੀਣ ਵਾਸਤੇ ਹੋਰ ਦੇ ਦਿੱਤਾ ਹੈ। ਪਰ ਹੁਣ ਸਾਡੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਹੈ ਜਿਹੜਾ ਅਸੀਂ ਪੰਜਾਬ ਦੇ ਕਿਸਾਨਾਂ ਦਾ ਪਾਣੀ ਖੁਹਾ ਕੇ ਹਰਿਆਣੇ ਨੂੰ ਦੇ ਦਈਏ। ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖਲੋਤੇ ਹਾਂ, ਸਰਕਾਰ ਖਲੋਤੀ ਹੈ। ਸ਼੍ਰੀ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਐਮਐਲਏ ਬਟਾਲਾ, ਕਾਰਜਕਾਰੀ ਪ੍ਰਧਾਨ, ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣ ਕੇ ਸੰਸਦ ਦੇ ਵਿੱਚ ਵੀ ਗੂੰਜਣਗੇ ਔਰ ਉਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਦਾ ਪਾਣੀ ਜਿਹੜਾ ਉਹਦੇ ਤੇ ਡਾਕਾ ਨਹੀਂ ਵੱਜਣ ਦੇਣਾ। ਇਸ ਕਰਕੇ ਅੱਜ ਅਸੀਂ ਉਹਨਾਂ ਸਾਰਿਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਰੇ ਧਰਨਾ ਦੇ ਰਹੇ ਆ। ਇੱਕ ਵਾਰੀ ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਖਲੋ ਗਈ ਹੈ। ਕਿਸਾਨਾਂ ਨੂੰ ਵੀ ਕਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ, ਉਹਦੇ ਨਾਲ ਜੁੜ ਕੇ ਜਿਹੜੀ ਤੁਹਾਡੇ ਕਿਸਾਨਾਂ ਦੇ ਹੱਕਾਂ ਲਈ ਖਲੋਂਦੀ ਹੈ, ਤੁਹਾਡੇ ਪਾਣੀਆਂ ਦੇ ਰਾਖੇ ਲਈ ਖਲੋਂਦੀ, ਪਾਣੀ ਦੀ ਰਖਵਾਲੀ ਹੈ, ਉਹਦੇ ਨਾਲ ਆ ਕੇ ਖਲੋਵੋ। ਵਾਹਿਗੁਰੂ ਜੀ ਕਾ ਖਾਲਸਾ।